ਰਣਜੀਤ ਐਵਨਿਊ ਸੀ ਬਲਾਕ ਮਾਰਕੀਟ, ਜਿੱਥੇ ਵੱਡੇ ਵੱਡੇ ਹੋਟਲ, ਰੈਸਟੋਰੈਂਟ ਹਨ, ਉੱਥੇ ਹੀ ਇੱਕ ਸੀਵਰੇਜ ਜ਼ਿਆਦਾ ਬਰਸਾਤ ਹੋਣ ਕਾਰਨ ਪਿਛਲੇ ਦਿਨੀ ਵੱਡਾ ਖੱਡੇ ਦਾ ਰੂਪ ਲੈ ਲਿਆ ਹੈ। ਪਰ ਨਗਰ ਨਿਗਮ ਜਾਂ ਨਗਰ ਸੁਧਾਰ ਟਰਸਟ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ, ਕਿਉਂਕਿ ਇਹ ਖੱਡਾ ਜੋ ਹੈ ਇਹ ਮਾਰਕੀਟ ਦੇ ਬਿਲਕੁਲ ਸਾਹਮਣੇ ਹੈ ਅਤੇ ਉਸ ਦੇ ਨਾਲ ਹੀ ਲੋਕ ਪੈਦਲ ਉੱਥੋਂ ਲੰਘਦੇ ਹਨ। ਕੋਈ ਵੱਡਾ ਹਾਦਸਾ ਵੀ ਹੋ ਸਕਦਾ ਹੈ, ਪਰ ਨਗਰ ਨਿਗਮ ਪ੍ਰਸ਼ਾਸਨ ਜਾਂ ਨਗਰ ਸੁਧਾਰ ਟਰਸਟ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਇਸ ਖੱਡੇ ਨੂੰ ਜਲਦ ਤੋਂ ਜਲਦ ਮੁਰੰਮਤ ਕਰਕੇ ਠੀਕ ਕਰਨਾ ਚਾਹੀਦਾ ਹੈ, ਤਾਂ ਜੋ ਉੱਥੋਂ ਲੰਘਣ ਵਾਲੇ ਕਿਸੇ ਰਾਹਗੀਰ ਦਾ ਨੁਕਸਾਨ ਨਾ ਹੋ ਸਕੇ।
ਰਣਜੀਤ ਐਵਨਿਊ ਦੀ ਇੱਕ ਮਾਰਕੀਟ ਜਿੱਥੇ ਕਿ ਨਾਮੀ ਰੈਸਟੋਰੈਂਟਸ ਹੈਗੇ ਹੈ, ਅੱਛੇ ਰੈਸਟੋ ਬਾਰਸ ਹੈਗੇ ਆ, ਬਹੁਤ ਵੱਡੀਆਂ ਗੱਡੀਆਂ ਆਉਂਦੀਆਂ ਨੇ, ਇਲਾਕੇ ਵਿੱਚ ਅਮੀਰ ਲੋਕ ਜ਼ਿਆਦਾ ਰਹਿੰਦੇ ਹਨ। ਲੇਕਿਨ ਵੇਖਣ ਵਿੱਚ ਇਹੀ ਆ ਰਿਹਾ ਕਿ ਕਾਰਪੋਰੇਸ਼ਨ ਦੀ ਜਿਹੜੀ ਮੇਨਟੇਨੈਂਸ ਹੈ ਉਹ ਬਿਲਕੁਲ ਨਿਲ ਹੈ ਔਰ ਜ਼ੀਰੋ ਹੈ ਇੱਥੇ, ਕਿਉਂਕਿ ਜਿਹੜਾ ਸੀਵਰੇਜ ਦਾ ਪਾਣੀ ਮਾਰਕੀਟ ਦਾ ਔਰ ਜਾਂ ਰੈਜ਼ੀਡੈਂਸਸ ਦਾ ਇਕੱਠਾ ਹੋ ਕੇ ਇੱਕ ਹੌਦੀ ਵਿੱਚ ਆ ਕੇ ਡਿੱਗਦਾ ਹੈ, ਉਹਦਾ ਕਵਰ ਜਿਹੜਾ ਹੈ ਉਹ ਟੁੱਟਾ ਹੋਇਆ ਹੈ। ਤੁਸੀਂ ਇਹ ਵੇਖਦੇ ਪਏ ਹੋ ਕਿ ਹਾਦਸਾ ਕਿਸੇ ਵੇਲੇ ਹੋ ਸਕਦਾ ਹੈ, ਕਿਉਂਕਿ ਗੱਡੀਆਂ ਦੀ ਪਾਰਕਿੰਗ ਨਾਲ ਹੀ ਹੈ, ਗੱਡੀਆਂ ਨਾਲ ਲੱਗੀਆਂ ਹੋਈਆਂ ਨੇ ਔਰ ਜੇ ਨੇਰੇ ਨੇਰੇ ਨਾ ਕਿਸੇ ਨੂੰ ਪ੍ਰੋਪਰ ਤਰੀਕੇ ਨਾਲ ਨਜ਼ਰ ਆਇਆ ਤੇ ਉਹ ਗੱਡੀ ਇਹਦੇ ਅੰਦਰ ਡਿੱਗ ਵੀ ਸਕਦੀ ਹੈ, ਸੱਟਾਂ ਵੱਜ ਸਕਦੀਆਂ ਨੇ, ਬਹੁਤ ਕੁਝ ਹੋ ਸਕਦਾ ਹੈ। ਜੇ ਅਗਰ ਹੌਦੀ ਟੁੱਟ ਗਈ ਹੈ ਔਰ ਕਾਰਪੋਰੇਸ਼ਨ ਨੂੰ ਪਤਾ ਹੈ ਤੇ ਇੱਥੇ ਮਾਰਕੇਸ਼ਨ ਘੱਟੋ ਘੱਟ ਹੋਵੇ ਜਾਂ ਇਹਨੂੰ ਕਿਸ ਤਰੀਕੇ ਨਾਲ ਇਹਨੂੰ ਬੈਰੀਕੇਡ ਕੀਤਾ ਜਾਵੇ ਤਾਂ ਇਹ ਗੱਡੀਆਂ ਦੀ ਅਪਰੋਚ ਜਿਹੜੀ ਹੈ ਉੱਥੋਂ ਤੱਕ ਨਾ ਹੋਵੇ। ਸ਼ਹਿਰ ਵਿੱਚ ਬਹੁਤ ਬੁਰਾ ਹਾਲ ਹੈ, ਕੂੜਾ ਵੀ ਅਸੀਂ ਦਿਖਾਉਂਦੇ ਹਾਂ, ਸੀਵਰੇਜਸ ਵੀ ਅਸੀਂ ਦਿਖਾ ਰਹੇ ਹਾਂ, ਉਹਦੇ ਬਾਵਜੂਦ ਮੇਨਟੇਨੈਂਸ ਜਿਹੜੀ ਹੈਗੀ ਹੈ ਉਸ ਪਾਸੇ ਕਾਰਪੋਰੇਸ਼ਨ ਨਹੀਂ ਤੁਰਦੀ ਪਈ। ਉਮੀਦ ਕਰਦੇ ਹਾਂ ਕਿ ਡਿਪਾਰਟਮੈਂਟ ਸੀਰੀਅਸ ਲਵੇ ਇਸ ਗੱਲ ਨੂੰ ਔਰ ਐਕਸ਼ਨ ਲੈਣ ਜਲਦੀ। ਆਪਣੇ ਸਹਿਯੋਗੀ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।